ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ, ਇੱਕ ਵਾਰੀ ਫੇਰ ਹਾਜ਼ਰ ਹਾਂ ਔਰ ਸਾਡੇ ਨਾਲ ਮੌਜੂਦ ਨੇ ਤੀਰਥ ਸਿੰਘ ਜੀ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ। ਅੱਜ Australia ਦੀ ਗੱਲ ਬੜੀ ਮਹੱਤਵਪੂਰਨ ਹੈ, ਤੀਰਥ ਜੀ ਸਾਡੇ ਨਾਲ ਸਾਂਝੀ ਕਰਨਗੇ। Australia ਨੂੰ ਲੈ ਕੇ ਪਿਛਲੇ ਕੁਝ ਸਮੇਂ 'ਚ ਜਿਸ ਤਰ੍ਹਾਂ ਨਾਲ ਫਾਈਲਾਂ ਲਗਾਈਆਂ ਗਈਆਂ, ਧੜਾ ਧੜ ਫਾਈਲਾਂ ਵਿਦਆਊਟ ਆਇਲਟਸ, ਘੱਟ ਫੰਡਾਂ ਦੇ ਨਾਲ, ਥਰਡ ਪਾਰਟੀ ਫੰਡਾਂ ਦੇ ਨਾਲ, ਸਾਡੇ ਵਿਦਿਆਰਥੀਆਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਔਰ ਕਿਸ ਰੂਪ 'ਚ ਅੱਜ ਸਾਡੇ ਵਿਦਿਆਰਥੀ ਭੁਗਤ ਰਹੇ ਨੇ, ਇਹ ਵੀ ਗੱਲ ਸਮਝਣ ਦੀ ਲੋੜ ਹੈ ਕਿ ਭਵਿੱਖ 'ਚ Australia ਤੋਂ ਵੀਜ਼ੇ ਆਸਾਨੀ ਨਾਲ ਮਿਲਣਗੇ? ਵੱਡੇ ਸਵਾਲ ਖੜ੍ਹੇ ਹੋ ਗਏ ਨੇ। ਤੀਰਥ ਜੀ ਸਾਡੇ ਨਾਲ ਨੇ, ਵੱਖ-ਵੱਖ ਪੁਆਇੰਟਸ ਨੂੰ ਐਡਰੈਸ ਕਰਨਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਅੱਜ ਪੰਜਾਬ ਦੇ ਵਿਦਿਆਰਥੀਆਂ ਨੂੰ ਦੇ ਦਿਓ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸਰ, ਜਿਹੜਾ ਇਹ Australia ਤੋਂ ਅਪਡੇਟ ਆਇਆ ਨਾ, ਤੇ ਉਮੀਦ ਤਾਂ ਕੀਤੀ ਜਾ ਰਹੀ ਸੀ ਕਿ ਹਾਂ ਵੀ ਇਹ ਕਿ ਇਹ ਛੇ ਕੁ ਮਹੀਨੇ ਬਾਅਦ ਜਿਹੜਾ ਕਿ ਇਹ ਸਾਨੂੰ ਬਦਲਾਵ ਦੇਖਣ ਨੂੰ ਮਿਲੂਗਾ, ਬਟ Australia ਨੇ ਤਾਂ ਮੈਂ ਤਾਂ ਕਹੂੰਗਾ ਸ਼ਾਇਦ ਪੰਜਾਬ ਦੇ ਜਿਹੜੇ ਮੈਂ ਤਾਂ ਕਹੂੰਗਾ ਏਜੰਟਸ ਵੱਲੋਂ ਜਿਹੜੀਆਂ ਮਸ਼ਹੂਰੀਆਂ ਦਿੱਤੀਆਂ ਗਈਆਂ ਤੇ ਉਹ ਤਿੰਨ ਕੁ ਮਹੀਨੇ ਦੇ ਵਿੱਚ ਹੀ ਇਹ ਕੰਮ ਹੋ ਗਿਆ ਕਿ ਇੰਡੀਆ ਦਾ ਅਸੈਸਮੈਂਟ ਲੈਵਲ ਟੂ 'ਚ ਜਦੋਂ ਗਿਆ ਸੀ ਕਿੰਨੀ ਖੁਸ਼ੀ ਮਨਾਈ ਗਈ ਸੀ ਤੇ ਇੱਦਾਂ ਲੱਗ ਰਿਹਾ ਸੀਗਾ ਕਿ ਹੁਣ ਬੱਚੇ ਦੇ ਸਮੇਤ ਸਾਰਾ ਪਰਿਵਾਰ ਹੀ Australia ਪਹੁੰਚ ਜਾਏਗਾ। ਉਸ ਚੀਜ਼ ਦਾ ਜਵਾਬ ਤਾਂ ਸਾਰਿਆਂ ਨੂੰ ਮਿਲ ਹੀ ਚੁੱਕਾ ਸੀ ਪਿਛਲੇ ਸਮੇਂ ਦੇ ਵਿੱਚ ਵੀ ਕਿ ਜਦੋਂ ਅੱਸੀ ਤੋਂ ਨੱਬੇ ਪਰਸੈਂਟ ਜਿਹੜੀ ਕਿ refusal ਦੇਖਣ ਨੂੰ ਮਿਲੀ ਸੀ, ਬਟ ਅੱਜ ਆਫੀਸ਼ੀਅਲੀ ਵੀ ਇੰਡੀਆ ਦਾ ਅਸੈਸਮੈਂਟ ਲੈਵਲ ਥ੍ਰੀ 'ਚ ਆ ਗਿਆ ਤੇ ਇਹ ਤਾਂ ਚਲੋ ਪਤਾ ਲੱਗ ਗਿਆ। ਬਟ ਹੁਣ ਨਾਲ ਦੀ ਨਾਲ ਸਵਾਲ ਕੀ ਜਿਹੜੇ ਉੱਠ ਕੇ ਆ ਰਹੇ ਕਿ ਹੁਣ visa ਲੱਗੂ ਜਾਂ ਨਾ ਲੱਗੂ ਜਾਂ Australia ਬੰਦ ਵਰਗਾ ਹੀ ਜਿਹੜਾ ਮਾਹੌਲ ਹੋਊਗਾ। ਤਾਂ ਅੱਜ ਮੈਂ ਦੱਸ ਦੇਵਾਂ, ਇੰਡੀਆ ਜਦੋਂ ਅਸੈਸਮੈਂਟ ਲੈਵਲ ਥ੍ਰੀ 'ਚ ਸੀਗਾ ਅਸੈਸਮੈਂਟ ਲੈਵਲ ਟੂ ਤੋਂ ਪਹਿਲਾਂ, ਮੈਂ ਤਾਂ ਕਹੂੰਗਾ ਉਦੋਂ ਇਹ ਤੋਂ ਜ਼ਿਆਦਾ ਬੈਟਰ ਸੀ ਇੰਡੀਆ ਅਸੈਸਮੈਂਟ ਲੈਵਲ ਟੂ 'ਚ। ਉਹ ਤਿੰਨ ਮਹੀਨੇ ਗਏ, ਕੋਈ ਮੈਨੂੰ ਲੱਗਦਾ ਨਹੀਂ ਕਿਸੇ ਦਾ ਫਾਇਦਾ ਮਿਲਿਆ, ਕਿਉਂਕਿ ਜਦੋਂ ਖੁੱਲ੍ਹਿਆ ਸੀ ਨਜ਼ਾਰੇ ਤਾਂ ਮੈਨੂੰ ਲੱਗਦਾ ਉਦੋਂ ਹੀ ਚੱਕਤੇ ਸੀਗੇ ਮਸ਼ਹੂਰੀਆਂ ਦੇ ਵਿੱਚ, ਤੋਂ ਜਦੋਂ ਬਿਨਾਂ ਆਇਲਸ ਤੋਂ ਬਿਨਾਂ ਫੰਡ ਤੋਂ ਕੋਈ ਦਿਨਾਂ ਦੇ ਵਿੱਚ ਜਦੋਂ Australia ਨੇ ਭੇਜਣ ਦੀਆਂ Australia ਭੇਜਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ ਤੇ ਉਹ ਉਹਦਾ ਜਿਹੜਾ ਨਤੀਜਾ ਸਾਹਮਣੇ ਆ ਚੁੱਕਾ। ਤੇ ਪਰ ਬੱਚਿਆਂ ਨੂੰ ਮੈਂ ਕਹੂੰਗਾ ਹਿੰਮਤ ਨਾ ਛੱਡੋ, ਕਿਉਂਕਿ ਹੁਣ Australia ਦਾ ਨਾ ਉਹ ਸਮਾਂ ਵਿੱਚ ਹੁਣ ਸਵਾਲ ਨਹੀਂ ਬੱਚਾ ਪੁੱਛੇਗਾ, ਕਿਉਂਕਿ ਬੱਚਾ ਵੀ ਉਦੋਂ ਸਵਾਲ ਪੁੱਛਣ ਲੱਗ ਪਿਆ ਸੀ, ਬਿਨਾਂ ਇਸ ਤੋਂ ਭੇਜੋਗੇ ਜੀ, ਬਿਨਾਂ ਫੰਡਾਂ ਤੋਂ ਭੇਜ ਦੋਗੇ ਜੀ, ਸਾਡੇ ਕੋਲ ਕੱਖ ਨਹੀਂ ਰੱਖਿਆ ਜੀ, ਸਾਡੇ ਕੋਲ I T R ਨਹੀਂ ਹੈਗੀਆਂ ਸੀਗੀਆਂ। ਤੇ ਉਹਨਾਂ ਚੀਜ਼ਾਂ ਦਾ ਬਸ ਇੱਕੋ ਹੀ ਜਵਾਬ ਜਿਹੜਾ ਹੈਗਾ ਉਹ Australia ਨੇ ਆਪ ਦੇ ਦਿੱਤਾ। ਸੋ ਬੱਚਿਆਂ ਦਾ ਸਮਾਂ ਵੀ ਪਿਛਲੇ ਸਮੇਂ ਖਰਾਬ ਹੋਇਆ, ਪੈਸਾ ਵੀ ਖਰਾਬ ਹੋਇਆ। ਹੁਣ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਸ਼ਾਇਦ ਥੋੜ੍ਹਾ ਬਚ ਜਾਊਗਾ। ਬਟ ਅਫਸੋਸ ਦੀ ਗੱਲ ਇਹ ਹੈ ਕਿ ਇਸ ਚੀਜ਼ਾਂ ਕਰਕੇ ਨਾ ਕਈ ਜੈਨੂਅਨ ਬੱਚੇ, ਡਿਜ਼ਰਵਿੰਗ ਬੱਚੇ ਵੀ ਜਿਹੜੇ ਕਿ ਆਪਣਾ ਸੁਪਨਾ ਪੂਰਾ ਪੂਰਾ ਕਰਨ ਦੇ ਵਿੱਚ ਕਾਮਯਾਬ ਨਹੀਂ ਹੈ। ਤੇ ਉਹਨਾਂ ਬੱਚਿਆਂ ਨੂੰ ਵੀ ਕਹੂੰਗਾ ਉੱਪਰ ਵਾਲੇ ਤੇ ਯਕੀਨ ਰੱਖੋ, ਜੋ ਕੁਛ ਹੋਊਗਾ ਆਉਣ ਵਾਲੇ ਸਮੇਂ 'ਚ ਵਧੀਆ ਹੋਊਗਾ। ਜੇ Australia ਜਾਣ ਦਾ ਸੁਪਨਾ ਪੂਰਾ ਨਹੀਂ ਵੀ ਹੋਇਆ ਕੋਈ ਗੱਲ ਨਹੀਂ, ਜਾਂ ਆਪਣੀ ਹੋਰ ਅਗਲੇ ਸਮੇਂ ਲਈ ਤਿਆਰੀ ਕਰ ਲਓ, ਜਾਂ ਤੁਸੀਂ ਹੋਰ ਕੰਟਰੀ ਦੇ ਥਰੂ ਵੀ ਜਾ ਸਕਦੇ ਆ, ਚਾਹੇ ਡਿਗਰੀ ਕਰਕੇ ਜਾ ਸਕਦੇ ਆ। ਸੋ ਮੇਰਾ ਇੱਕੋ ਹੀ ਬੱਚਿਆਂ ਨੂੰ ਸਿਰਫ ਸੁਨੇਹਾ ਵਾ, ਨਵਿਆਂ ਨੂੰ ਵੀ, ਜਿਨ੍ਹਾਂ ਨੇ ਹਜੇ ਅਪਲਾਈ ਕਰਨਾ ਸੀਗਾ ਜਾਂ ਜਿਨ੍ਹਾਂ ਦੀਆਂ ਹਜੇ ਮੈਂ ਤਾਂ ਕਹੂੰਗਾ ਸੀ ਓ ਈ ਦੀ ਵੇਟ ਕਰ ਰਹੇ ਆ, ਪ੍ਰੋਸੈਸ ਚੱਲ ਰਿਹਾ ਸੀਗਾ, ਜੀ ਐਸ ਦਾ ਚੱਲ ਰਿਹਾ ਸੀ, ਤੇ ਪਿਛਲੇ ਸਮੇਂ 'ਤੇ ਅੱਜ ਮੈਂ ਇਸ ਵੀਡੀਓ 'ਚ ਦੱਸਣਾ ਵੀ ਚਾਹੂੰਗਾ, ਅੱਜ ਦਸੰਬਰ ਮਹੀਨੇ ਦੇ ਵਿੱਚ ਸੀ ਓ ਈ ਵੀ ਕੈਂਸਲ ਹੋਈਆਂ, universities ਨੇ ਹੱਥ ਖਿੱਚ ਲਏ ਪੰਜਾਬ ਹਰਿਆਣਾ ਦੇ ਬੱਚਿਆਂ ਤੋਂ ਕਿ ਅਸੀਂ ਲੈਣੇ ਹੀ ਨਹੀਂ ਹੈਗੇ ਜੀ। ਤੁਸੀਂ ਆਪਣੀਆਂ ਕਈ ਬੱਚਿਆਂ ਦੀਆਂ ਫਾਈਲ, ਮੇਰੇ ਤੋਂ ਇੱਦਾਂ ਦੇ ਕੇਸਿਸ ਵੀ ਹੈ ਜਿਹਨਾਂ ਦੀ ਫਾਈਲ ਐਮਬੈਸੀ 'ਚ ਸੀ, ਵਿਡਰਾਅਲ ਕਰਾਉਣੀਆਂ ਪੈ ਗਈਆਂ ਕਿਉਂਕਿ ਜਿਹੜੀ ਕੀ ਹੈ ਸੀ ਓ ਈ ਕੈਂਸਲ ਹੋ ਗਈ, ਆਪਣੇ ਤੁਸੀਂ ਪੈਸੇ ਵਾਪਸ ਲੈ ਲਓ ਜੀ, ਅਸੀਂ ਪੰਜਾਬ ਹਰਿਆਣਾ ਤੋਂ ਬੱਚੇ ਨਹੀਂ ਲੈ ਰਹੇ ਵਾਪਸ। ਜਾਂ ਜਿਹਨਾਂ ਬੱਚੇ ਲੰਬੇ ਸਮੇਂ ਤੋਂ ਚੱਲ ਰਹੇ ਸੀਗੇ, ਜੀ ਐਸ ਜੀ ਜੀ ਟੀ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਉਹਨਾਂ ਨੇ ਕੈਂਸਲ ਕੀਤੀਆਂ। ਸੋ ਬਹੁਤ ਕੁਝ ਉਥਲ ਪੁਥਲ ਹੋਈ ਹੈ, ਬਟ ਹੁਣ ਮੈਨੂੰ ਲੱਗਦਾ ਸਟੇਬਲ ਹੋ ਜਾਊਗਾ ਸਿਸਟਮ। ਸੋ ਮੈਂ ਇਸ ਅਪਡੇਟ ਨੂੰ ਪੋਜ਼ਿਟਿਵ ਹੀ ਲੈ ਰਿਹਾ। ਲੈਵਲ ਤਿੰਨ ਦਾ ਉਹਦਾ ਮਤਲਬ ਇਹ ਨਹੀਂ ਕਿ ਹੰਡਰਡ ਪਰਸੈਂਟ visa ਮਤਲਬ ਕਿ ਨਹੀਂ ਆਊਗਾ, ਕਿਉਂਕਿ ਲੈਵਲ ਟੂ ਦੇ ਵਿੱਚ ਵੀ ਜਦੋਂ ਬੱਚੇ ਨੇ ਹੰਡਰਡ ਪਰਸੈਂਟ visa ਉਦੋਂ ਵੀ ਨਹੀਂ ਆਇਆ। ਸੋ ਲੈਵਲ ਥ੍ਰੀ ਦੇ ਵਿੱਚ ਸਗੋਂ ਪਹਿਲਾਂ ਸੀਗਾ ਕਿ ਹੁਣ ਬੱਚਾ ਹੀ ਹੋਈ ਅਪਲਾਈ ਕਰੂਗਾ, ਕਿਉਂਕਿ ਹੁਣ ਪੇਪਰ ਵਰਕ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਊਗਾ। ਸੋ ਵੀਜ਼ੇ ਦੀਆਂ ਉਮੀਦਾਂ ਜ਼ਿਆਦਾ ਵਧਣਗੀਆਂ। So it's a positive sign, ਚਾਹੇ ਦੇਖਾ ਦੇਖਣ 'ਚ ਸਾਨੂੰ ਲੱਗ ਰਿਹਾ ਹੋਊਗਾ ਕਿ ਇਹ ਨੈਗੇਟਿਵ ਅਪਡੇਟ ਹੈਗਾ ਵਾ, ਬਟ ਹਰ ਮੈਂ ਬੱਚੇ ਨੂੰ ਕਹੂੰਗਾ ਕਿ ਤੁਸੀਂ ਆਪਣੇ ਪੇਪਰ ਵਰਕ ਰੈਡੀ ਰੱਖੋ, ਕੋਈ ਵੀ ਜੁਗਾੜ ਜਾਅਲੀ ਪੇਪਰ, ਸਿੰਪਲ ਲੈਂਗੁਏਜ ਤੁਹਾਨੂੰ ਕਹਿਣਾ ਚਾਹੂੰਗਾ, ਸਟ੍ਰੇਟ ਫਾਰਵਰਡ, ਉਹਨਾਂ ਤੋਂ ਗੁਰੇਜ਼ ਕਰੋ ਜਿੰਨਾ ਹੋ ਸਕੇ ਬਚੋ। Australia ਜੇ ਜਾਣਾ ਵਾ ਤੇ ਮੈਂ ਤਾਂ ਕਹੂੰਗਾ ਸਾਲ ਡੇਢ ਸਾਲ ਪਹਿਲੋਂ ਐਡਵਾਂਸ 'ਚ ਤਿਆਰੀ ਕਰਨੀ ਸ਼ੁਰੂ ਕਰੋ, then ਜਿਹੜਾ ਕੀ ਆ Australia ਜਾਣ ਦਾ ਸੁਪਨਾ ਪੂਰਾ ਹੋਣਾ। ਬਾਕੀ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ 'ਚ ਰਹੋ, ਇਸ ਅਪਡੇਟ ਤੋਂ ਵੀ ਡਰਨਾ ਨਹੀਂ, ਢੇਰੀ ਨਹੀਂ ਢਾਉਣੀ, ਆਪਾਂ ਆਪਣਾ ਕਰਮ ਕਰਨਾ ਇਮਾਨਦਾਰੀ ਨਾਲ, ਬਾਕੀ ਉੱਪਰ ਵਾਲਾ ਸਭ ਕੁਝ ਵਧੀਆ ਕਰੂਗਾ। ਤੇ ਮੈਂ ਹਰ ਬੱਚੇ ਨੂੰ ਕਹੂੰਗਾ Australia, ਯੂਕੇ, ਕੈਨੇਡਾ, ਯੂਰਪ ਜਾਣਾ ਚਾਹੁੰਦੇ ਹੋ, ਪਿਨੈਕਲ ਦੇ ਜਲੰਧਰ, ਅੰਮ੍ਰਿਤਸਰ ਆਫਿਸ ਜ਼ਰੂਰ ਆ ਕੇ ਮਿਲੋ, ਕਾਉਂਸਲਿੰਗ ਲਓ, then ਆਪਣਾ ਫੈਸਲਾ ਜਿਹੜਾ ਕੀ ਹੈ ਕਰੋ। ਤੇ ਅਸੀਂ ਹਰ ਬੱਚੇ ਨੂੰ ਹਮੇਸ਼ਾ ਕਹਿੰਦੇ ਹੁੰਦੇ ਜਿੰਨੀ ਹੋ ਸਕੇ ਆਪਣੇ ਵੱਲੋਂ ਤਾਂ ਜੈਨੂਅਨ ਗਾਈਡੈਂਸ ਦਿੰਦੇ ਹਾਂ, ਬਾਕੀ ਉੱਪਰ ਵਾਲਾ ਜਾਣਦਾ। ਤੇ ਬਾਕੀ ਬੱਚੇ ਨਾਲ ਅਸੀਂ ਖੜਨਾ ਖੜਦੇ ਵੀ ਹਾਂ ਜਿੰਨਾ ਹੋ ਸਕੇ ਵੱਧ ਤੋਂ ਵੱਧ, ਜਿੰਨਾ ਦੂਰ ਤੱਕ ਭਾਵੇਂ PR ਦੇ ਸਫ਼ਰ ਤੱਕ ਖੜੀਏ। ਤੇ ਇਸੇ ਲਈ ਆਪਣੀ ਜੈਨੂਅਨ ਕਰੀਅਰ ਕਾਉਂਸਲਿੰਗ, ਸਾਫ਼ ਸੁਥਰੀ ਸਲਾਹ ਵਾਸਤੇ ਪਿਨੈਕਲ ਦੇ ਆਫਿਸ ਜ਼ਰੂਰ ਵਿਜ਼ਿਟ ਕਰੋ। ਸਤਿ ਸ਼੍ਰੀ ਅਕਾਲ।
ਸੋ ਬਹੁਤ ਬਹੁਤ ਧੰਨਵਾਦ, ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਸਿੰਘ ਜੀ ਨੇ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ, ਇਸ ਨੰਬਰ ਦੇ ਜ਼ਰੀਏ ਤੁਸੀਂ ਹਰ ਉਸ ਸਵਾਲ ਦੀ ਜਾਣਕਾਰੀ ਲੈ ਸਕਦੇ ਹੋ ਜਿਹੜਾ ਸਵਾਲ ਤੁਹਾਡੇ ਜ਼ਿਹਨ 'ਚ ਉੱਭਰਦਾ ਹੈ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਸਕਰੀਨ ਤੇ ਨੰਬਰ ਹੈ। ਨੇੜੇ ਦੇ ਦਫ਼ਤਰ 'ਚ ਜਾ ਕੇ ਮਿਲੋ, ਟੈਲੀਫੋਨ ਕਰੋ, ਪਰਸਨਲ ਅਪਾਇੰਟਮੈਂਟ ਲਓ, ਪੂਰੀ ਕਨਫਿਊਜ਼ਨ ਦੂਰ ਕਰੋ, ਹਰ ਸਵਾਲ ਦਾ ਜਵਾਬ ਲਓ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਤੁਹਾਡੇ ਤੋਂ ਕੋਈ ਗਲਤੀ ਨਹੀਂ ਹੋਣੀ ਚਾਹੀਦੀ। Thank you so much. Broadway ਦੇ।